ਲੈ ਵੀ ਮਿੱਤਰੋ, ਲੈ ਵੀ ਮਿੱਤਰੋ, ਸ਼ਾਟ ਲਈਏ।
ਸ਼ਾਟ ਲੈਣਾ?
ਹੋਰ ਹੋਰ, 7416 ਆ ਗਈ ਆਪਣੀ।
ਆ ਕਿਹੜੀ ਮਰਸਡੀ ਚੱਕੀ ਫਿਰਦਾ ਨਵੀਂ?
ਤੇ ਆਪਣੇ ਕਟਾਰੀਆ ਸਾਹਿਬ ਮਿਲ ਗਏ ਸਾਨੂੰ, ਕਟਾਰੀਆ ਸਾਡਾ ਰਾਜੂ ਕਟਾਰੀਆ ਬਾਈ। ਤੇ ਆਪਣੀ ਰਾਣੀ ਸੁੰਦਰ ਆ ਗਈ ਮਿੱਤਰੋ। ਉਹ ਦੇਖੋ ਦਿੱਲੀਆਂ ਲੱਗੀਆਂ ਵਾ, ਦਿੱਲੀਆਂ।
ਕਰਦੇ ਫੋਨ।
ਬੰਦਾ ਸਾਡਾ ਆਇਆ ਦਿੱਲੀਓਂ। ਆ ਦੇਖੋ ਦਿੱਲੀਆਂ ਲੱਗੀਆਂ ਆ। ਅੱਖਾਂ 'ਚ ਨੀਂਦਰ ਦਾ ਪਿਆਲਾ ਆ, ਸੁੱਤਾ ਨਹੀਂ ਬੰਦਾ, ਸਿੱਧਾ ਸਵਾਰੀ ਲਾ ਕੇ ਸਿੱਧਾ ਇੱਧਰ ਨੂੰ ਬਰਾਤ ਨੂੰ ਸਾਡਾ ਆ ਗਿਆ। ਲੈ ਵੀ ਮਿੱਤਰ ਪਿਆਰੋ, ਰਾਣੀਆਂ ਖੜੀਆਂ ਦੋਏ ਇਕੱਠੀਆਂ ਅੱਜ। ਅੱਜ ਚੱਲਿਆ ਬਰਾਤ। ਆ ਸਾਡੇ ਚੜਾਈ ਦੇਖੋ ਵਿਜੇ ਭਾਈ ਦੀ, ਖੇਪੜ ਸਾਹਿਬ ਦੀ, ਸਾਡੇ ਉਸਤਾਦ ਦੀ ਚੜਾਈ ਦੇਖੋ, ਟੌਰ ਦੇਖੋ, ਟੌਰ ਸਾਡੇ ਉਸਤਾਦ ਦੀ। ਮੈਂ ਕਿਹਾ ਲੁੱਕ ਚੇਂਜ ਕਰੀਏ ਗੱਡੀ ਦੀ, ਉਦਾਂ ਦਾ ਝੰਡਾ ਸੇਮ ਇਹਦੇ ਵੀ ਲਾ ਦਈਏ। ਆਹ ਦੋਏ ਯਾਰ ਵਿੰਗੇ ਹੋਏ ਨੇ, ਕਦੇ ਇੱਧਰ ਨੂੰ ਚੱਲ ਜਾਂਦਾ, ਕਦੇ ਇੱਧਰ ਨੂੰ ਚੱਲ ਜਾਂਦਾ। ਤਾਂ ਹੁਣ ਲਾਈਏ USA ਦਾ, ਆਹ ਵਾਲਾ ਲਾ ਦਈਏ ਹੁਣ ਪਿੱਛੇ ਇੱਥੇ, ਉਹ ਦੋਏ ਕੱਢ ਦੇਣੇ। ਲੈ ਵੀ ਮਿੱਤਰੋ, ਆਹ ਲਾਤਾ ਆਪਾਂ ਨੂੰ ਲੋਗੋ, ਸੇਮ ਸੇਮ ਕਰਦੇ ਹੁਣ।
ਵਧੀਆ ਆ ਗਈ।
ਲੈ ਵੀ ਮਿੱਤਰੋ, ਅੱਜ ਬਹੁਤ ਟਾਈਮ ਬਾਅਦ ਚ ਦੋਏ ਰਾਣੀ ਇੱਕ ਬਰਾਤ ਚ ਇਕੱਠੀਆਂ ਹੋ ਗਈਆਂ। ਬਹੁਤ ਟਾਈਮ ਬਾਅਦ ਚ ਇਕੱਠੀਆਂ ਹੋਈਆਂ ਅੱਜ ਦੋਏ। ਆ ਰੌਣਕ ਮੇਲਾ ਲੱਗਿਆ ਪਿਆ ਅੱਜ ਬੂਲੜ ਮੋੜ ਤੇ ਪੂਰਾ। ਦਿੱਲੀਓਂ ਆਈ 7416 ਸਿੱਧੀ ਬਰਾਤ ਚ, ਭੂਆ ਨੂੰ ਲੈ ਕੇ ਆਈ ਆ। ਤੇ ਆਪਣੇ ਫਲੈਗ ਆ ਗਏ US ਦੇ ਇਦਾਂ ਦੇ ਨਵੇਂ। ਐਡਰੈਸ ਲਵਾਇਆ ਵਾਲਾ ਯਾਰ, ਵਧੀਆ ਲੱਗਿਆ ਦੱਸਿਓ, ਘੈਂਟ ਲੱਗਿਆ। ਐਡਰੈਸ ਠੀਕ ਲੱਗਿਆ ਦੱਸਿਓ ਯਾਰ, ਵਧੀਆ ਲੱਗਿਆ। ਨੰਬਰ ਆਪਣਾ ਪਵਾਤਾ ਜੀ, ਹੁਣ ਚੇਂਜ ਕਰਾਤਾ। ਬਾਈ ਨੇ ਸਾਨੂੰ 9 ਵਜੇ ਸੱਦ ਲਿਆ, ਲੋਕਲ ਬਰਾਤ ਆ, 11 12 ਵਜੇ ਤੋਂ ਪਹਿਲਾਂ ਤੁਰਦੀ, 9 ਵਜੇ ਸਾਨੂੰ ਸੱਦ ਕੇ ਖੜਾ ਕਰਤਾ ਇੱਥੇ।
10 ਵਜੇ ਆਏ, 10:30 ਵਜੇ।
9:30 ਇੱਥੇ ਸੀਗਾ ਤੁਹਾਡੇ ਕੋਲ, 9:30।
ਆ ਫੋਨ ਕਿੰਨੇ ਵਜੇ ਕਰਿਆ?
9:30 ਤੁਹਾਡੇ ਕੋਲ ਸੀਗਾ, 11 ਵੱਜ ਗਏ, ਪਲਾਂਟੀ ਪਈ ਜਾਣੀ ਅੱਜ। ਲੈ ਵੀ ਮਿੱਤਰੋ, ਮੈਂ ਤਾਂ ਆ ਗਿਆ ਸੀ ਪਹਿਲਾਂ, ਆਇਆ ਆਨੰਦ ਕਾਰਜ ਕਰਾਉਣ, ਰੱਤੇ ਵਾਲ ਗੁਰੂ ਘਰੇ ਪਹੁੰਚ ਗਿਆ। ਤੇ ਹਾਂਜੀ ਬਾਬਿਓ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel ਤੇ। ਤੇ ਵੀਡੀਓ ਦੇਖਣ ਤੋਂ ਪਹਿਲਾਂ ਮੇਰਾ ਭਰਾ ਵੀਡੀਓ ਲਾਈਕ ਕਰ ਦਿਆ ਕਰੋ, ਤੁਸੀਂ ਲਾਈਕ ਕਰਨੀ ਭੁੱਲ ਜਾਂਦੇ, ਮੈਂ ਹਰੇਕ ਵਾਰ ਕਹਿੰਦਾ ਰਹਿੰਦਾ। ਤੇ ਅੱਜ ਲੋਕਲ ਜੀ ਬਰਾਤ ਸੀਗੀ, ਦੋ ਭਰਾ ਆਪਣੇ ਚੌਧਰੀ ਹੁਣੀ ਆਏ ਹੋਆ ਤੇ ਦੋ ਭਰਾ ਆਪਣੇ ਜੱਟ ਹੁਣੀ ਆਏ ਹੋਆ, ਤੇ ਦੋਏ ਆਪਣੀਆਂ ਟੋਇਟਾ ਹੈ, ਦੋਏ ਰੋਮੀਓ, ਦੋਏ ਆਰਟਿਕਾ ਹੈ, ਦੋਏ ਟੋਇਟਾ ਹੈ। ਅੱਜ ਇਕੱਲਾ ਹੀ ਆਇਆ ਵਾਂ ਆਨੰਦ ਕਾਰਜਾਂ ਨੂੰ, ਰਾਣੀ ਇਕੱਲੀ ਖੜੀ ਹੈ, ਬਾਕੀ ਸਾਰੀਆਂ ਉੱਧਰ ਇੱਧਰ ਆ। ਤੇ ਤਿੰਨੇ ਗੱਡੀਆਂ ਬਾਕੀ ਪੈਲਸ 'ਚ, ਚਾਰੇ ਗੱਡੀਆਂ ਅੱਜ। ਤੇ ਇਕੱਲਾ ਹੀ ਟਾਈਮ ਜਿਹਾ ਪਾਸ ਕਰਨ ਲੱਗਿਆ ਇੱਥੇ ਯਾਰ। 12:30 ਹੋ ਗਏ ਤਕਰੀਬਨ, ਘੰਟਾ ਹੋ ਗਿਆ ਮੈਨੂੰ ਇੱਥੇ ਬੈਠੇ ਨੂੰ। ਤੇ ਵਿਜੇ ਬਾਈ ਪੈਲਸ 'ਚ ਪਹੁੰਚ ਗਿਆ ਤੇ ਆਪਣੀ 7416 ਮੇਰੇ ਉੱਥੇ ਖੜੀ ਆ ਤੇ ਵਿੱਕੀ ਬਾਈ ਉੱਥੇ ਖੜਾ ਆ। ਸਾਰੇ ਅਲੱਗ ਅਲੱਗ ਆ ਹਲੇ ਤੱਕ, 12:30 ਹੋ ਗਏ। ਹੁਣ ਦੇਖਦੇ ਆ ਪੈਲਸ 'ਚ ਪਹੁੰਚ ਕੇ ਚਾਹ ਪਾਣੀ। ਤੇ ਵਿੱਕੀ ਬਾਈ ਹੋਰ ਪਾਸੇ ਗਿਆ ਸੀ, ਖੀਵੇ ਵਾਲੇ ਪਿੰਡ ਆ ਸਵਾਰੀ ਚੱਕਣ। ਤਾਂ ਹੁਣ ਫੋਨ ਆਇਆ ਸੀ, ਮੈਂ ਛੇੜਦਾ ਸੀ, ਮੈਂ ਕਿਹਾ ਅੱਜ ਦੋ ਚੌਧਰੀ ਆ, ਦੋ ਜੱਟ ਆ, ਦੋ ਭਰਾ ਇੱਕ ਆ, ਦੋ ਭਰਾ ਇੱਕ ਆ।
ਤੇ ਪੈਲਸ 'ਚ ਦੇਖਦਾ ਜਦੋਂ ਮੈਂ ਚਾਹ ਪਾਣੀ ਪੀਣਾ, ਜੇ ਕੋਈ ਬੰਦਾ ਹਾਣ ਮਿਲਦਾ ਮਿਲ ਗਿਆ, ਨਹੀਂ ਤਾਂ ਬਾਈ ਆਏ, ਛੋਟੇ ਬਾਈ ਦੇ ਆਏ ਤੇ ਪੀਆਂਗੇ ਇਕੱਠੇ। ਤੇ ਆਨੰਦ ਕਾਰਜ ਤਕਰੀਬਨ ਹੋ ਗਿਆ, ਮੈਨੂੰ ਲੱਗਦਾ ਸਵਾਰੀ ਆਉਣ ਲੱਗੀ ਆ। ਇਹ ਲੋਕਲ ਜੀ ਬਰਾਤ ਆ, 6 ਕਿਲੋਮੀਟਰ ਆਪਣੇ ਜਿੱਥੋਂ ਆਪਾਂ ਬਰਾਤ ਚੱਕੀ ਹੈ, 6 ਕਿਲੋਮੀਟਰ ਦੇ ਦਾਇਰੇ 'ਚ ਜਾਣਾ ਆ। ਤੇ ਦੇਖਦੇ ਆ ਕਿਆ ਹਿਸਾਬ ਕਿਤਾਬ ਆ। ਅੱਜ ਵਿਆਹ ਬਹੁਤ ਸੀ ਵੇ, ਅੱਜ ਦੋ ਵਿਆਹ ਤਾਂ ਸਾਡੇ ਗੁਆਂਢ 'ਚ ਸੀ, ਸਾਨੂੰ ਕਾਰਡ ਵੀ ਆਇਆ ਸੀਗੇ। ਸੀਡੀ ਪੈਨ ਡਰਾਈਵ ਫੇਰ ਚੱਕਦੀ, ਮੈਂ ਜਾ ਕੇ ਬਦਲਾਏ ਦੇਣੀ ਅੱਜ। ਬਰਾਤ ਤੋਂ ਛੇਤੀ ਵਿਹਲਾ ਹੋ ਗਿਆ ਨਾ, ਤੇ ਹੁਣ ਬਲੂਟੁੱਥ ਤੇ ਕੀਤਾ ਹੈ। ਹਰ ਟਾਈਮ ਬੰਦਾ ਬਲੂਟੁੱਥ ਵੀ ਨਹੀਂ ਯਾਰ ਕਰਕੇ ਨਾ, ਮਤਲਬ ਕਈ ਵੇਲੇ ਨੈਟਵਰਕ ਹੀ ਨਹੀਂ ਹੁੰਦਾ ਜਾਂ ਫੋਨ ਦਾ ਨੈਟ ਮੁੱਕ ਗਿਆ ਹੁੰਦਾ ਨਾ, ਤਾਂ ਬਦਲਾਏ ਦੇਣੀ। ਹਲੇ ਗਾਰੰਟੀ ਜਾਂ 2 ਮਹੀਨੇ ਹੋਏ ਲੱਗੀ ਨੂੰ। ਦੇਖਦਾ ਜੇ ਸੈਟਿੰਗ ਆ ਗਈ ਤਾਂ ਡਾਇਮੰਡ ਲਾ ਦੇਣੀ। USB ਚੱਕਦੀ ਨਹੀਂ ਯਾਰ, ਪਤਾ ਨਹੀਂ ਕੀ ਚੱਕਰ ਆ। ਤੇ ਚੱਕ ਵੀ ਲੈਂਦੀ, ਫਿਰ ਆਪਣੇ ਫੈਲ ਜਾਂਦੀ ਆ, ਐਰਰ ਦੇ ਜਾਂਦੀ ਆ। ਤੇ ਬਾਈ ਕਹਿੰਦਾ USB ਵਾਲੀ ਜਿਹੜੀ ਲੀਡ ਹੈ ਨਾ ਆਹ, ਕਹਿੰਦਾ ਇਹ ਬਦਲ ਦਾਂਗੇ ਆਹ ਵਾਲੀ ਲੀਡ। ਮੈਂ ਕਿਹਾ ਨਹੀਂ ਯਾਰ ਬਾਈ, ਪਰ ਤੂੰ ਸੀਡੀ ਚੇਂਜ ਕਰ, ਬਾਕੀ ਦੇਖਦੇ ਹਾਂ ਕਿਆ ਹਿਸਾਬ ਕਿਤਾਬ ਬਣਦਾ। ਯਾਨੀ ਮੇਰਾ ਮਨ ਟਿਕਦਾ ਨਹੀਂ ਤੇ ਮੈਂ ਬਦਲਾਈ ਦੇਣੀ ਯਾਰ। ਟਰੰਪ ਦੋ ਫਲੈਗ ਆਪਣੇ ਆ ਗਏ ਆ ਅਮਰੀਕਾ ਤੋਂ, ਤੇ ਭੂਆ ਆਪਣੀ ਆਈ ਆ ਸਵੇਰੇ, ਛੋਟਾ ਬਾਈ ਲੈ ਕੇ ਆਇਆ ਤੇ ਸਮਾਨ ਸਮੂਨ ਖੋਲੂਗੀ। ਤੇ ਦੋ ਆਪਣੇ ਫਲੈਗ ਆ ਗਏ ਅਮਰੀਕਾ ਦੇ, ਉਹ ਦੇਖਦੇ ਆ ਕਿੱਦਾਂ ਦੇ, ਤੁਹਾਨੂੰ ਦਿਖਾਊਂਗਾ ਤੇ ਕਿੱਥੇ ਲਾਣਾ ਹੈ ਉਹ ਵੀ ਦੇਖਦੇ ਆ ਕਿੱਦਾਂ ਸਿਸਟਮ ਸੈੱਟਾਂ ਦਾ। ਤੇ ਇੱਕ ਦੋ ਚੀਜ਼ਾਂ ਹੋਰ ਮੰਗਾਈਆਂ, ਆ ਵੀ ਅਮਰੀਕਾ ਤੋਂ ਆਇਆ ਵਾ। ਲੈ ਵੇ ਮਿੱਤਰ ਪਿਆਰਿਓ, ਪਹੁੰਚ ਗਏ ਰੱਤੇਵਾਲ ਪੈਲਸ 'ਚ। ਤੇ ਆਪਣੇ ਲੋਕਲ ਪੈਲਸ ਆ ਰੱਤੇਵਾਲ ਦਾ, ਬਹੁਤ ਘੈਂਟ ਪੈਲਸ ਬਣ ਗਿਆ। ਆਹ ਸੀਜ਼ਨ ਦੀ ਪਹਿਲੀ ਬਰਾਤ ਲਾਣ ਲੱਗਿਆ ਆਹ ਪੈਲਸ 'ਚ ਭਾਜੀ, ਜ਼ਿਆਦਾ ਤਿਆਰ ਹੋਇਆ। ਉਸਤਾਦ ਸਾਡਾ ਪਹਿਲੇ ਪਹੁੰਚਿਆ ਵਿਜੇ ਭਾਜੀ ਹੈ। ਹੁਣ ਵਿਜੇ ਭਾਈ ਨੇ ਸਾਡੀ ਡਿਊਟੀ ਲਾਤੀ, ਕਹਿੰਦੇ ਰਾਣੀ ਸੁੰਦਰਾ ਲੈ ਕੇ ਤੇ ਬੰਦੇ ਛੱਡ ਆਓ। ਚਲੋ ਮੈਂ ਛੱਡ ਕੇ ਆ ਗਿਆ ਭਾਜੀ ਹੈ, ਮਿਲਦੇ ਆ ਬ੍ਰੇਕ ਕੇ ਬਾਅਦ। ਟਰਸਟ ਟੂ ਮਰੂਤੀ ਸੁਜ਼ੂਕੀ ਲੈ ਕੇ ਚੱਲੇ ਹੁਣ ਆਪਾਂ। ਤੇ ਆਪਣੀ ਆਰਟਿਕਾ ਵਿਜੇ ਬਾਈ ਵਾਲੀ ਹੈ। ਉਹ ਦੇਖੀ ਬਾਈ, ਦੇਖੀ ਦੇਖੀ ਦੇਖੀ, ਨਾਲੋਂ ਲੈ ਗਏ ਐਨ। ਰੋਡ ਤੇ ਉਧਰ ਵੀ ਗੱਡੀਆਂ ਲੱਗ ਗਈਆਂ। ਪੈਲਸ ਦੀ ਯਾਰ ਪਾਰਕਿੰਗ ਪੂਰੀ ਫੁੱਲ ਆ, ਗੱਡੀ ਮੈਂ ਸਾਈਡ ਤੇ ਲੈ ਕੇ ਲਾਈ ਵੀ ਆ। ਤੇ ਸਵਾਰੀਆਂ ਛੱਡ ਕੇ ਆਣੀਆਂ ਲੇਡੀਜ਼ ਸ਼ਹਿਰ ਜਿੱਥੋਂ ਬਰਾਤ ਚੱਕੀ ਆ। ਤੇ ਆਹ ਵਧੀਆ ਲੱਗਦੀ ਆ ਡਾਇਮੰਡ ਹੈ, ਗਰਾਰੀ ਅੜੀ ਪਈ ਆ, ਡਾਇਮੰਡ ਲਵਾ ਦੇਣੀ ਆ ਭਾਈ 9645 ਚ ਤੇ 7416 ਚ ਵੀ ਆ ਡਾਇਮੰਡ ਲਵਾਣੀ ਆ। ਹੁਣ ਦੇਖਦੇ ਆ, ਰੱਛ ਪੂਰਾ ਫੁੱਲ ਪਿਆ ਵਾ। ਛੋਟੇ ਬਾਈ ਹੁਣ ਉੱਥੇ ਖੜੇ ਆ, ਵਿੱਕੀ ਬਾਈ ਵੀ ਉੱਥੇ ਖੜਾ ਆ। ਚੱਲ ਜਾ ਕੇ ਮਿਲਦਾ ਉਹਨੂੰ ਵੀ ਮੈਂ ਜਾ ਕੇ ਉੱਥੇ ਜਾ ਕੇ ਹੈ। ਚੱਲ ਸਰੇ ਗਿਆ ਮਿੱਤਰੋ, ਤੇ ਬਾਈ ਕਹਿੰਦਾ ਪਿੱਛੇ ਲਾ ਦੇ ਗੱਡੀ, ਹੁਣ ਸਰ ਗਿਆ। ਤੇ ਉਹ ਪਤਾ ਨਹੀਂ ਕਿਸੇ ਨਾਲ ਚੱਲ ਗਏ, ਕਦੇ ਵੇਟ ਕਰ ਰਹੇ ਸੀਗੇ, ਵਿਜੇ ਬਾਈ ਗਿਆ ਨਹੀਂ ਕਿਉਂਕਿ ਵਿਜੇ ਬਾਈ ਦੇ ਖਾਸ ਰਿਸ਼ਤੇਦਾਰੀ ਦੇ ਵਿਆਹ ਆ। ਤਾਂ ਮੈਂ ਰਾਣੀ ਸੁੰਦਰਾ ਮੋੜ ਕੇ ਉੱਥੇ ਲਾ ਦਿੰਦੇ ਪਿੱਛੇ ਹੀ। ਕੰਮ ਰੱਛੋ ਰੱਛੀ ਹੋਇਆ ਪਿਆ ਮਿੱਤਰੋ, ਪੂਰਾ ਰੱਛੋ ਰੱਛੀ। ਪੈਲਸ ਤਾਂ ਬਣਾਤਾ ਇਹ ਘੈਂਟ, ਤੇ ਪਾਰਕਿੰਗ ਦੀ ਬਹੁਤ ਸਮੱਸਿਆ ਯਾਰ, ਬਹੁਤ ਜ਼ਿਆਦਾ ਸਮੱਸਿਆ ਪਾਰਕਿੰਗ ਦੀ। ਤੇ ਹੁਣ ਗੱਡੀ ਮੈਂ ਉੱਥੇ ਲਾ ਦਿੰਦਾ ਜਿੱਥੇ ਆਪਣੀ ਲਾਈ ਸੀ ਪਿੱਛੇ ਹੀ, ਸੇਫ ਜਿਹੀ। ਵੈਸੇ ਸੋਹਣੀ ਚੱਲਦੀ ਯਾਰ ਆਰਟਿਕਾ ਹੈਨਾ, ਸਮੂਥਨੈਸ ਬਹੁਤ ਆ ਗੱਡੀ ਦੀ, ਓਕੇ ਦੀ ਰਿਪੋਰਟ ਆ।
ਆਹ ਛੋਟੀਆਂ ਛੋਟੀਆਂ, ਬੜੀਆਂ ਚ ਬੜੀ ਆ, ਹੈਗੀ ਬਹੁਤ ਨੀਵੀਂ ਜੀ ਆ। ਮੈਂ ਘੈਂਟ ਆ ਯਾਰ ਜਿੱਦਾਂ ਵੀ ਆ। ਰੱਛ ਦੇਖੋ, ਅਵਾ ਗੌਣ ਰੱਛ ਪਿਆ ਪਿਆ, ਅਵਾ ਗੌਣ। ਪਾਰਕਿੰਗ ਪੂਰੀ ਫੁੱਲ ਆ, ਗੱਡੀਆਂ ਉਧਰ ਹੀ ਲਾਣੀਆਂ ਪੈਣੀਆਂ ਸਾਨੂੰ। ਉਸਤਾਦ ਦੀ ਫੋਟੋ ਦੇਖ ਕੇ ਰੂਹ ਖੁਸ਼ ਹੋ ਗਿਆ ਬਾਈ। 911 ਝੋਟਾ ਸਾਡਾ ਹੀ ਝੋਟਾ। ਕਹਿੰਦਾ ਅੰਤ ਨੂੰ ਦੇਖ ਤਸਵੀਰਾਂ ਵਿਕਦੀਆਂ, ਤਸਵੀਰਾਂ ਵਿਕਦੀਆਂ ਬਾਬਿਓ। ਗੱਡੀ ਪੂਰੀ ਆਪਣੇ ਹੱਥੀਂ ਤਿਆਰ ਕਰਾਈ ਸੀ ਆ, ਤੁਸੀਂ ਬਲੌਗ ਦੇਖਿਆ ਹੋਣਾ ਉਸਤਾਦ ਵਾਲੀ 9244। ਰੱਛ ਪਏ ਉਹ ਗਿਆ ਕਿਉਂਕਿ ਸਿੰਗਲ ਰੋਡ ਹੈ, ਸਿੱਧਾ ਕਾਠਗੜ੍ਹ ਨੂੰ ਜਾਂਦਾ, ਰੱਤੇਵਾਲ ਤੋਂ ਕਾਠਗੜ੍ਹ। ਰੱਤੇਵਾਲ ਜਿੱਦਾਂ ਆਪਾਂ ਆਏ ਆ ਬਰਾਤ ਲੈ ਕੇ। ਓਏ ਹੋਏ, ਮੈਨੂੰ ਗੱਡੀ ਕੱਢ ਕੇ ਲਗੇ ਨੂੰ ਲਾਉਣ ਨੂੰ 20 ਮਿੰਟ ਲੱਗ ਗਏ ਯਾਰ, ਇੱਥੇ ਜਾਮ ਇੰਨਾ ਲੱਗਿਆ ਪਿਆ ਸੀਗਾ ਕਿਉਂਕਿ ਪਾਰਕਿੰਗ ਸਮੱਸਿਆ ਬਹੁਤ ਆ। ਆਪਾਂ ਤਾਂ ਲਿਆ ਕੇ ਲਾਤੀਆਂ ਸੇਫ ਦੀਆਂ ਰਾਣੀਆਂ ਇੱਧਰ, ਤੇ ਇੱਥੋਂ ਮਾੜੀ ਢੰਗ ਨਾਲ ਚਲਾਉਣੀ ਪੈਂਦੀ ਹੈ ਗੱਡੀ ਕਿਉਂਕਿ ਨੀਵੀਂ ਬਹੁਤ ਆ ਰਾਣੀ ਇਹ। ਤੇ ਹੌਲੀ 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 ਆਸਤੇ ਆਸਤੇ ਢੰਗ ਜਿਹੇ ਨਾਲ ਚੜਾ ਦੇਣੀ ਆਪਾਂ। ਆਹ ਖੜਾ ਝੋਟਾ ਬਾਬੇ ਆਪਣਾ ਝੋਟਾ ਹੈ, ਜਮਜੂਤ ਦਾ ਝੋਟਾ ਲੱਗਦਾ ਮਿੱਤਰੋ। ਵੈਸੇ ਆਪਣੀ ਸਿਫਤਾਂ ਕੋਈ ਜ਼ਿਆਦਾ ਨਹੀਂ ਕਰਦਾ ਯਾਰ ਮੈਂ, ਨਹੀਂ ਬਸ ਹੈਗੀ ਸਿਫਤਾਂ ਲਾਇਕ ਆ ਯਾਰ, ਟਰਸਟ ਟੂ ਟੋਇਟਾ ਬਾਬਿਓ। ਲੈ ਵੀ ਮਿੱਤਰੋ, ਰਾਣੀਆਂ ਲਾਤੀਆਂ, ਉਹ ਲਾਤੀ ਸਾਹਮਣੇ ਤੇ ਆਪਾਂ ਇੱਧਰ ਲਾਤੀ। ਮਿੱਤਰ ਪਿਆਰਿਓ, ਮਿੱਤਰ ਪਿਆਰਿਓ, 2:45 ਹੋ ਗਏ ਆ, ਬੰਦੇ ਨਹੀਂ ਸਾਡੇ ਹਾਲ ਤੱਕ ਆਏ। ਮੈਂ ਤੇ ਉਸਤਾਦ ਜੀ ਬੈਠੇ ਆ ਦੋਵੇਂ ਗੱਡੀ 'ਚ ਆਰਾਮ ਕਰਨ ਲੱਗੇ ਵਾਂ। ਬੰਦੇ ਹੁਣ ਚਾਰੇ ਗੱਡੀਆਂ ਸੀਗੀਆਂ, ਦੋ ਪਹੁੰਚੇ ਵਾਂ, ਦੋ ਸਾਡੇ ਉੱਥੇ ਹੀ ਆਲੇ, ਪਤਾ ਨਹੀਂ ਕਦ ਪਹੁੰਚਣਾ ਭਾਈ, 2:45 ਹੋ ਗਏ।
ਬਸ ਆਉਣ ਲੱਗੇ।
ਆ ਜੂਗਾ ਜੀ ਰੇਟ 'ਚ ਆਉਣ ਲੱਗੇ, ਕਹਿੰਦੇ ਹੌਸਲਾ ਜਿਹਾ ਦੇਈ ਜਾਂਦਾ ਭਾਜੀ ਮੈਨੂੰ, ਬਸ ਤੁਰਨ ਲੱਗੇ, ਤੁਰਨ ਲੱਗੇ, ਅੱਧੇ ਘੰਟੇ ਘੰਟੇ ਤੋਂ ਇਦਾਂ ਹੀ ਕਹੀ ਜਾਂਦਾ ਭਾਜੀ, ਬਸ ਤੁਰਨੇ ਵਾਲੇ ਆ।
ਆਹੋ, ਆਉਣ ਲੱਗੇ।
ਲੈ ਵੇ ਮਿੱਤਰ ਪਿਆਰੇ, ਹੁਣ ਆਇਆ 3:15 ਵਜੇ ਵਿੱਕੀ ਬਾਈ ਤੇ ਆਪਣੀ ਕ੍ਰਿਸਟਾ। ਤੇ ਆਹ ਰਾਣੀ ਸੁੰਦਰ ਇੱਕ ਆਹ ਖੜੀ ਆ, ਲੇਛ ਲੇਛ ਕਰਦੀ ਆ ਵੀ ਇਹ ਸਾਹ ਸੁੱਤਾ ਪਿਆ ਸਾਡਾ ਵਿੱਚ। ਤੇ ਹੁਣ ਆਈਆਂ ਦੋਨੇ ਰਾਣੀਆਂ। ਓਏ ਨਹੀਂ, ਤੁਸੀਂ ਹੁਣ ਕਿਆ ਕਰਨਾ ਹੈ? ਵਿਆਹ ਤਾਂ ਲੰਘ ਗਿਆ, ਕਿਆ ਕਿਆ ਕਰਨਾ 3:15 ਵਜੇ ਕਿਆ ਕਰਨਾ ਹੈ? ਵਿੱਕੀ ਭਾਜੀ ਆ ਜਾ ਬਾਹਰ ਨਿਕਲਿਆ ਹੁਣ। ਉਹ ਵਿਆਹ ਤਾਂ ਲੰਘ ਗਿਆ ਸੀ, ਕਿਆ ਕਰਨਾ ਹੈ ਹੁਣ? ਪਕੌੜੇ ਖਾਣ, ਵਿਆਹ ਤਾਂ ਲੰਘ ਗਿਆ। ਮੈਂ ਹੈਰਾਨ ਆ ਯਾਰ, 3:15 ਵਜੇ ਗੱਡੀਆਂ ਆਈਆਂ ਦੋਏ ਸਾਡੀਆਂ, 3:15 ਵਜੇ। ਆਪਾਂ ਖੜੇ ਇੱਥੇ 11 ਵਜੇ ਆ ਕੇ, ਮੈਂ ਤੇ ਵਿਜੇ ਭਾਈ, ਵਿਜੇ ਭਾਈ ਤੇ ਮੈਂ 11 ਵਜੇ ਖੜੇ ਆ, ਇਹ ਆਏ ਦੋਵੇਂ 3:15 ਵਜੇ ਚੋਬਰ ਸਾਡੇ। ਰਿਕਾਰਡ ਤੋੜਤਾ ਵੇ ਰਿਕਾਰਡ ਬਰਾਤ ਦਾ। ਮੇਲਾ ਲੈ ਕੇ ਆਏ ਬਾਅਦ ਚੋਂ, ਮੇਲੇ ਵਾਲੀਆਂ ਜਨਾਨੀਆਂ ਲੈ ਕੇ ਆਏ ਭਾਜੀ। ਉਹ ਚੋਬਰ ਖੜਾ ਬੀਜੇ। ਕਿੱਦਾਂ ਕਿੱਦਾਂ ਕਹਿੰਦੇ ਸਾਡਾ ਉੱਥੇ ਬੈਠੇ, ਕਹਿੰਦੇ 3 ਵੱਜ ਗਏ, ਸਾਡਾ ਉੱਥੇ ਬੈਠੇ ਦਾ ਚਾਹ ਪਾਣੀ ਦਾ ਖਰਚਾ ਆਇਆ 300 ਰੁਪਈਆ, ਕਹਿੰਦੇ ਉਸਤਾਦ ਸਿਰ ਪਾ ਦੀ।
200 ਰੁਪਇਆ ਪਾ ਨਹੀਂ ਹੁਣ ਖਾਤੇ 'ਚ। ਇੱਥੇ ਲੈਣੇ ਮੈਂ। ਪੈਣਾ ਹੀ ਹੈ, ਪੈਣੇ ਹੈ।
ਤੇ ਕਹਿੰਦਾ 9 ਵਜੇ ਦੇ ਬਿਠਾ ਲਿਓ ਆ,
9 ਵਜੇ ਦੇ ਬਿਠਾ ਲਏ।
2000 ਰੁਪਏ ਦਾ ਮਾਲ ਖੜਾ ਲੈਣਾ।
3:15।
ਸਾਨੂੰ ਨਹੀਂ 2000 ਦਾ ਮਾਲ ਚਾਹੀਦਾ, ਇਹ ਤੂੰ ਖਾ ਲੈ।
3:15 ਵਜੇ।
2000 ਦਾ ਮਾਲ ਤੂੰ ਖਾ।
ਕਮਾਲ ਕਰਤੀ, 3:15 ਵਜੇ ਬੰਦੇ ਪਹੁੰਚੇ ਪੈਲਸ 'ਚ, 3:15 ਵਜੇ।
ਹਜੇ ਹੋਰ ਅੱਧਾ ਘੰਟਾ ਲੇਟ ਹੋਣੇ ਤੇ ਦੋ ਵਾਰ ਮੈਂ ਜਾ ਕੇ ਆਇਆ ਭਾਬੀ ਕੋਲ, ਮੈਂ ਕਿਹਾ ਭਾਬੀ ਭਾਬੀ ਹਾਲੇ ਰੱਬ ਦਾ ਬਾਤ
ਹਾਂਜੀ, ਆਏ ਵੀ ਦੋਵੇਂ ਲੇਟ ਸੀਗੇ।
ਯਾਰ, ਪਤਾ ਹੀ ਹੈ ਸਾਰਾ ਕੁਝ, ਪਤਾ ਕਿੱਦਾਂ ਨਹੀਂ
ਕਮਾਲ ਕਰਤੀ, ਕਮਾਲ। ਮੈਂ ਪਹਿਲਾਂ ਕਿੱਦਾਂ ਆ ਗਿਆ, ਮੇਰੇ ਨਾਲ ਆ ਗਏ ਮੂਵੀ ਵਾਲੇ, ਮੈਂ ਆਨੰਦ ਕਾਰਜ ਕਰਾ ਕੇ ਪੈਲਸ 'ਚ ਆ ਗਿਆ, ਵਿਜੇ ਭਾਈ ਦੇ ਰਿਸ਼ਤੇਦਾਰਾਂ ਨਾਲ ਆ ਗਿਆ, ਵਿਜੇ ਭਾਈ ਦੇ ਉਸਤਾਦ ਦੇ ਰਿਸ਼ਤੇਦਾਰੀ 'ਚ ਵਿਆਹ ਆ, ਤੇ ਇਹ ਬੰਦੇ ਫਸੇ ਦੋਵੇਂ, ਮੇਲਾ ਲੈ ਕੇ ਆਏ। ਲੈ ਮਿੱਤਰ ਪਿਆਰਿਓ, 4:30 ਹੋ ਗਿਆ ਤੇ ਜਦ ਬੰਦੇ ਸਾਡੇ ਦੋਏ ਆਏ, ਚਾਹ ਪਾਣੀ ਦਾ ਚੱਕ ਹੋ ਗਿਆ ਸੀਗਾ, ਰੋਟੀ ਸੀ ਲੱਗੀ, ਉਹ ਥੋੜ੍ਹੇ ਥੋੜ੍ਹੇ ਚੌਲ ਖਾ ਕੇ ਆ ਗਿਆ। ਤੇ ਆਪਾਂ ਵੀ ਕੁਝ ਖਾਧਾ ਨਹੀਂ ਖਾਸ, ਇਹਨਾਂ ਨੂੰ ਉਡੀਕਦੇ ਸੀ ਮੈਂ ਇਕੱਠੇ ਖਾਵਾਂਗੇ, ਤਾਂ ਸਾਰਾ ਕੁਝ ਖਤਮ ਹੀ ਹੋ ਗਿਆ। ਤੇ ਉਹ ਗੱਡੀਆਂ ਕੱਢ ਕੇ ਲਾਈਆਂ ਸਾਈਡ ਤੇ, ਮੈਂ ਕਿਹਾ ਇੱਕ ਦੋ ਰੀਲਾਂ ਰੂਲਾਂ ਕੱਢੀਏ ਤੇ ਇਸ਼ਕ ਜਗਾਉਣਾ ਚਾਹੀਦਾ INSTAGRAM ਤੇ ਮਾੜਾ ਮੋਟਾ, ਠੀਕ ਨਹੀਂ ਬਾਬਿਓ? ਤੇ ਆਪਣੇ ਅਜੀ ਮੱਲ ਵਾਲੇ ਕੋਲ ਡੇਟ ਮਿਲ ਗਈ ਆ ਸਾਨੂੰ ਹੁਣ, ਤੇ ਅਲੋਏ ਇਦਾਂ ਦੇ ਕਰਾ ਦੇਣੇ ਆਪਾਂ ਗੱਡੀ ਦੇ, ਹਨਾ। ਰੱਖਣੇ ਸਿਲਵਰ ਹੀ ਆ, ਜੱਚਦੇ ਸਿਲਵਰ ਹੀ ਆ ਯਾਰ। ਤੇ ਆਹ ਪਵਾ ਦੇਣਾ ਉੱਪਰ ਪੇਪਰ, ਗਾਰਨਿਸ਼ ਪੇਪਰ ਲਾ ਦੇਣਾ, ਸਤਰੰਗੇ ਕਰ ਦੇਣੇ, ਘੈਂਟ ਲੱਗੂਗੇ ਸਤਰੰਗੇ, ਕਿਉਂਕਿ ਉੱਦਾਂ ਅਲੋਏ ਪੂਰੇ ਘੈਂਟ ਆ। ਥੋੜ੍ਹਾ ਜਿਹਾ ਮੈਂ ਕਿਹਾ ਨਾਲੇ ਚੇਂਜ ਹੋ ਜਾਊਗਾ, ਡਿਜ਼ਾਈਨ ਚੇਂਜ ਹੋਊਗਾ, ਠੀਕ ਨਹੀਂ ਬਾਬਿਓ? ਓਕੇ ਦੀ ਰਿਪੋਰਟ ਹੋ ਜਾਣੀ ਨਾ। ਵਿੱਕੀ ਭਾਈ ਨੇ 500 ਰੁਪਏ ਪਹਿਲਾਂ ਪਾਤਾ, 100 ਰੁਪਏ ਹੁਣ ਕਾਹਦਾ ਪਾਤਾ ਭਾਜੀ?
ਪਾਇਆ ਪਾਇਆ ਤਾਂ ਉਹ ਕੰਮ ਕੰਮ ਹੋਰ ਹੋ
100 ਰੁਪਏ ਉਸਤਾਦ ਜੀ ਹੋਰ ਹੋ ਗਿਆ ਇੱਕ। ਭਾਈ ਵਿੱਕੀ ਭਾਈ ਪੈਸੇ ਪਾਈ ਜਾਂਦਾ। ਲੈ ਵੇ ਮਿੱਤਰ ਪਿਆਰਿਓ, ਰੀਲਾਂ ਕੱਢਤੀਆਂ ਦੋਹਾਂ ਦੀਆਂ, ਤੇ ਅੱਜ ਦੋਏ ਭੈਣਾਂ ਮਸੀਂ ਇਕੱਠੀਆਂ ਹੋਈਆਂ। ਉਧਰ ਉਹ ਦੋਏ ਭੈਣਾਂ ਆ 9244 ਤੇ 9244, ਤੇ ਇੱਧਰ ਆਹ ਦੋਏ ਭੈਣਾਂ ਆ। ਅੱਜ ਸਬੱਬ ਨਾਲ ਇਕੱਠੀਆਂ ਹੋ ਗਈਆਂ ਇੱਕੋ ਬਰਾਤ 'ਚ। ਨੇ ਐਤਕੀ ਬਹੁਤ ਘੱਟ ਬਰਾਤਾਂ ਲਾਈਆਂ ਇਕੱਠਿਆਂ ਨੇ। ਰੀਲਾਂ ਕੱਢ ਲਈਆਂ ਮੈਂ 4-5, ਮੈਂ ਕਿਹਾ ਇਸ਼ਕ ਜਗਾਉਂਗੇ INSTAGRAM ਤੇ, ਸੇਮ ਨਾਂ ਤੇ INSTAGRAM ਆ, ਤੇ ਉਹ ਵੀ ਫੋਲੋ ਕਰ ਲਿਓ। ਅੱਜ ਚਾਰੇ ਭੈਣਾਂ ਮੈਂ ਇਕੱਠੀਆਂ ਆ, ਆ ਵੀ ਦੋਵੇਂ ਭੈਣਾਂ ਇਕੱਠੀਆਂ ਆ ਤੇ ਆ ਵੀ ਦੋਵੇਂ ਭੈਣਾਂ ਇਕੱਠੀਆਂ ਆ। ਆ ਸੀਜ਼ਨ ਦੀ ਪਹਿਲੀ ਬਰਾਤ 'ਚ ਇਕੱਠੀਆਂ ਹੋਈਆਂ, ਨਹੀਂ ਤਾਂ ਆਪਾਂ ਲਗਾਤਾਰ ਇੱਕ ਨਾ ਅੱਧੀ ਮਿਸ ਹੁੰਦੀ ਸੀ ਸਾਰੀਆਂ ਚੋਂ, ਇੱਕ ਅੱਧੀ ਤਾਂ ਮਿਸ ਹੁੰਦੀ ਸੀ। ਅੱਜ ਚਾਰੇ ਇਕੱਠੀਆਂ ਆ। ਰੀਲਾਂ ਰੂਲਾਂ ਬਣਾਤੀਆਂ ਮੈਂ 7-8। ਸੇਮ ਨਾਂ ਤੇ ਆਪਣਾ INSTAGRAM ਮੇਰਾ ਭਰਾ, ਉੱਥੇ ਵੀ ਆਪਣਾ ਪਿਆਰ ਦਿਖਾਇਓ ਤੇ ਫੋਲੋ ਕਰ ਲਿਓ। ਤੇ ਹੁਣ ਚਾਹ ਪੀਣ ਚੱਲਿਆ 4 ਵਜੇ ਵਾਲੀ 9244 ਡੀ ਲੈ ਕੇ, ਉਸਤਾਦ ਵਾਲੀ ਡੀ ਲੈ ਕੇ ਜਾਣੀ ਕਿ ਈ ਲੈ ਕੇ ਜਾਣੀ, ਦੱਸੋ ਕਿਹੜੀ ਲੈਣੀ?
ਯਾਰ। ਆਹ ਕਾਲ ਦਾ ਕੋਈ ਹੱਲ ਕਰ ਦੱਸੇ ਭੈਣ ਚੋ, ਬਹੁਤ ਦੁਖੀ ਕਰਿਆ ਬਾਈ ਯਾਰ, ਪਤਾ ਨਹੀਂ ਕਾਹਤੇ ਭੈਣ।
ਪ੍ਰਮੋਸ਼ਨ ਕਾਲ ਬਲੌਕ ਕਰ ਦੋ। ਤੇ 9244 ਈ ਲੈ ਕੇ ਚੱਲੇ ਆ ਚਾਹ ਪੀਣ। ਤੇ ਹੁਣ ਕਹਿੰਦੇ 4 ਵਜੇ ਵਾਲੀ ਚਾਹ ਪੀਣ ਜਾਣੀ, ਅੰਦਰ ਕਾਫੀ ਚੱਲਦੀ ਸੀ, ਕਹਿੰਦੇ ਨੋ ਚਾਹ ਪੀਣੀ, ਕਹਿੰਦੇ ਮਿੱਤਰੋ ਚਾਹ, ਕਹਿੰਦੇ ਕਰਲਾਂਦੀ ਰਹਿੰਦੀ ਹੱਡੀ ਹੱਡੀ ਕੁੜੀਏ, ਚਾਹ ਬਿਨਾਂ ਚੱਲਦੀ ਨਾ ਗੱਡੀ ਕੁੜੀਏ। ਵਿੱਕੀ ਭਾਈ ਇਦਾਂ ਹੀ ਆ, ਵਿੱਕੀ ਭਾਈ ਸਾਡਾ ਚਾਹ ਦਾ ਬਹੁਤ ਸ਼ੌਕੀਨ ਆ, ਦਿਹਾੜੀ 'ਚ 10 ਕੁ ਵਾਰ ਤਾਂ ਚਾਹ ਪੀ ਜਾਂਦਾ ਵਿੱਕੀ ਬਾਈ ਸਾਡਾ।
ਏਦਾਂ ਹੀ ਆ ਬਾਜੀ, ਏਦਾਂ ਹੀ ਆ। ਚਾਹ ਦਾ ਬਹੁਤ ਸ਼ੌਕੀਨ ਆ ਮੈਂ।
8-10 ਪੱਕੇ ਆ ਭਾਈ, ਹਨਾ? ਹੈ ਭਾਈ?
8-10 ਕੱਪ ਹੈਗੇ ਆ ਪੱਕੇ ਆ, ਬਗੈਰ ਚਾਹ ਤੇ ਔਖਾ ਹੁੰਦਾ।
ਹੈਗੇ ਹੈਗੇ, ਮੈਨੂੰ ਪਤਾ। ਉਹੀ ਮੈਂ ਕਹਿੰਦਾ ਕਰਲਾਂਦੀ ਰਹਿੰਦੀ ਹੱਡੀ ਹੱਡੀ ਕੁੜੀਏ, ਚਾਹ ਬਿਨਾਂ ਚੱਲਦੀ ਨਾ ਗੱਡੀ ਕੁੜੀਏ।
ਆਏ ਹਾਏ, ਰਾਣੀਆਂ ਖੜੀਆਂ ਲਿੱਛ ਲਿੱਛ ਕਰਦੀਆਂ ਬਾਬੇ। ਉਹ ਟਰਸਟ ਟੂ ਟਵਾਈਟਾ ਬਾਬੇ, ਉਹ ਟਰਸਟ ਟੂ ਟਵਾਈਟਾ, ਦੋਵੇਂ ਭੈਣਾਂ। ਮੈਨੂੰ ਖੁਸ਼ੀ ਜੀ ਵੱਖਰੀ ਹੁੰਦੀ ਆ, ਦੋਵੇਂ ਭੈਣਾਂ ਇਕੱਠੀਆਂ ਹੋ ਜਾਂਦੀਆਂ। ਦੋ ਭੈਣਾਂ ਇਕੱਠੀਆਂ ਹੋਈਆਂ ਪਹਿਲੀ ਬਰਾਤ 'ਚ, ਇਹ ਤਾਂ ਕੱਲਿਆਂ ਕੱਲਿਆਂ ਨੇ ਬਰਾਤਾਂ ਲਾਈਆਂ। ਜ਼ਿਆਦਾਤਰ ਉਹ ਗੱਡੀ ਆਪਣੀ ਜਾਂਦੀ ਦਿੱਲੀ ਸੀ ਜ਼ਿਆਦਾਤਰ ਤਾਂ, ਉਹ ਰਹਿੰਦੀ ਦਿੱਲੀ ਨੂੰ, ਉਹ ਲੰਬੇ ਰੂਟਾਂ ਤੇ ਰਹਿੰਦੀ 74 16 ਤਾਂ, ਤੇ ਐਨ ਆਪਾਂ ਲੋਕਲ ਕਰ ਰਹੇ ਤੁਹਾਨੂੰ ਪਤਾ। ਵਿਜੇ ਭਾਜੀ ਕਹਿੰਦਾ ਕਰ ਲਾਂਦੀ ਰਹਿੰਦੀ ਹੱਡੀ ਹੱਡੀ ਕੁੜੀਏ, ਚਾਹ ਬਿਨਾਂ ਚੱਲਦੀ ਨਾ ਗੱਡੀ ਕੁੜੀਏ।
ਬਿਲਕੁਲ।
ਇਦਾਂ ਹੀ ਆ।
ਬਿਲਕੁਲ ਬਿਲਕੁਲ।
ਵਿੱਕੀ ਭਾਈ ਸਾਡਾ ਚਾਹ ਦਾ ਬਹੁਤ ਸ਼ੌਕੀਨ ਹੈ, ਕਹਿੰਦਾ ਘੱਟੋ ਘੱਟ 10 ਤੋਂ 12 ਕੱਪ ਮੇਰੇ ਦਿਹਾੜੀ ਦੇ ਆ, ਹੈਗੇ ਆ ਨਾ।
ਆ ਦੇਖ, ਆ ਜੁਝਾਰ ਵਾਲਿਆਂ ਦੀ ਗੱਡੀ ਆਈ ਆ ਦੇਖ, ਇਹ ਜੁਝਾਰ ਵਾਲਿਆਂ ਦੀ ਹੈ।
ਬਿਲਕੁਲ।
ਬਹੁਤ ਚਾਹ ਪੀਂਦਾ ਬਾਈ ਸਾਡਾ ਯਾਰ।
ਚਾਹ ਦੇ ਪੱਕੇ ਆਉਂਦੀ ਹੈ।
ਆਹ ਦੂਆ
ਹੁਣ 4 ਵਜੇ ਵਾਲੇ ਮਿੱਤਰੋ ਟਾਈਮ ਆ ਤੇ ਹੁਣ ਚੱਲੇ ਆ, 4:15 ਹੋ ਗਏ ਚਾਹ ਪੀਣ। ਰਾਣੀ ਸੁੰਦਰ ਇੱਕ ਲੈ ਚੱਲੇ ਆ, ਚਾਹ ਪੀ ਗਈ ਹੈ ਕਿਤੇ।
ਇੱਧਰ ਨੂੰ ਘੁਮਾ ਦੇ।
ਇੱਧਰ ਕਾਠਗੜ੍ਹ ਤੇ ਇੱਧਰ ਰੱਤੇ ਵਾਲਾ।
ਇੱਧਰ ਘੁਮਾ ਦੇ, ਇੱਧਰ ਮੋਰੇ ਖੋਖਾ ਆਣਾ ਇੱਧਰ ਨਹੀਂ।
ਇੱਧਰ ਕਿੱਥੇ ਖੋਖਾ?
ਉਹ ਆ ਭਰਾਵਾ, ਉਹ ਆ ਨੇੜੇ ਹੈ ਵਾਜਾ ਵਾ ਗਿਆ।
ਕਾਠਗੜ੍ਹ ਨੇੜੇ, ਇਹ ਨੇੜੇ ਹੈ। ਉਹ ਬਾਜਾ, ਇਹ ਖੋਖਾ ਹੈ ਹੀ ਨਹੀਂ।
ਫੈਕਟਰੀ ਦੇ ਕੋਲ ਹੈ ਉਰਲੇ ਪਾਸੇ ਆ, ਫੈਕਟਰੀ ਦੇ ਕੋਲ ਹੈ।
ਕਿੱਥੇ ਆਹ? ਹਾਂ, ਆਹ ਕਾਠਗੜ੍ਹ ਨੂੰ ਰੋਡ ਗਿਆ ਤੇ ਉਹ ਰੱਤੇ ਵਾਲ ਨੂੰ।
ਚੱਲ ਦੇਖ ਲੈ ਭਰਾਵਾ, ਮੇਰੇ ਹਿਸਾਬ ਨਾਲ ਇੱਧਰ ਹੈਗਾ।
ਭਰਾਵਾ ਇੱਧਰ ਹੈ। ਉਹ ਭਰਾਵਾ ਇੱਧਰ ਹੀ ਹੈਗਾ, ਇੱਧਰ ਕਿੱਥੇ ਤੂੰ?
ਉਹ ਨਹੀਂ ਹੈ ਇੱਧਰ, ਇੱਧਰ ਅੱਡਾ ਨੇੜੇ ਹੈ ਪਰ ਬਾਬੇ ਨੇੜੇ ਆ ਤਾਂ ਬਹੁਤ ਦੂਰ।
ਉਹ ਅੱਡਾ ਉਹ ਭਰਾਵਾ ਆਹ ਨੇੜੇ ਹੈ, ਕਾਹਨੂੰ ਤੁਸੀਂ ਬਾਜੇ ਹੋਏ
ਨੇੜੇ ਆ, ਇਹ ਤਾਂ ਬਹੁਤ ਦੂਰ ਪੈਣਾ।
ਚੱਲ ਦੇਖ ਲਓ ਭਰਾ, ਜਿੱਦਾਂ ਉਸਤਾਦ ਕਹਿੰਦਾ ਭਰਾਵਾ।
ਉਹ ਰੱਤੇ ਵਾਲਾ ਨੇੜੇ ਕਿਆ ਨੇੜੇ ਦੱਸ ਪਹਿਲਾਂ।
ਇਹ ਭਾਜੀ ਤੁਹਾਨੂੰ ਕਾਠਗੜ੍ਹ ਜਾ ਕੇ ਚਾਹ ਮਿਲਣੀ ਹੈ।
ਉਹ ਭਰਾਵਾ ਚੱਲ।
ਕਾਠਗੜ੍ਹ ਜਾ ਕੇ ਜੀ।
ਪੱਕਾ।
ਚੱਲ ਕੋਈ ਨਹੀਂ, ਕਾਠਗੜ੍ਹ ਨੂੰ ਚੱਲਦੇ ਭਾਈ, ਗੱਲ ਹੈ ਕੋਈ। 9244 ਈ ਆਈ ਥੱਲੇ।
ਉਹ ਤਾਂ ਚੱਲ ਜਿੱਥੇ ਮਰਜ਼ੀ ਚੱਲੋ, ਚਾਹ ਤਾਂ ਪੀਣੀ ਪੀਣੀ ਹੈ।
ਅੱਜ ਨਹੀਂ ਧੜਕਦਾ ਵਿੱਕੀ ਬਾਈ ਸਾਡਾ। 9244 ਈ ਆ ਥੱਲੇ, ਈ ਉਸਤਾਦ ਜੀ, ਡੀ ਨਹੀਂ ਹੈਗੀ, ਈ ਆ।
ਈ ਹੋਵੇ, ਡੀ ਹੋਵੇ, ਬੀ ਹੋਵੇ, ਜਿਹੜਾ ਕੰਮ ਕਰਨਾ ਉਹ ਤਾਂ ਕਰਨਾ ਕਰਨਾ, ਪਰ ਉਹ ਨੇੜੇ ਪੈਣਾ ਬਸ।
ਆ ਉਹ ਆ ਸੀਡੀ ਤੇ ਬਕਾ ਦੋ ਮੇਰੀ ਯਾਰ, ਆਹ ਜਿਹੜੀ ਲੱਗੀ ਹੋਈ ਗੱਡੀ।
ਕਿਹੜੀ ਇਹ?
ਇਹ ਥੋੜ੍ਹਾ ਨਾ ਲੈਣੀ ਕਿਸੇ ਨੇ ਸੜਿਆ।
ਜੇ ਕਿਸੇ ਭਰਾ ਨੇ ਆ ਸੀਡੀ ਲੈਣੀ ਹੋਈ ਦੱਸ ਦਿਓ ਯਾਰ, ਇਦਾਂ ਦੀ ਓਰੀਜਨਲ ਆਰਟੀਕਲ ਦੀ ਸੀਡੀ ਪਈ ਆ ਤਾਂ ਕਮੈਂਟ ਕਰ ਦਿਓ। ਨਾ ਦੇਖ ਲੈਣਾ, ਜੇ ਕਿਸੇ ਨੇ ਲੈਣੀ ਹੋਈ ਤਾਂ ਭਰਾ ਨੇ ਤਾਂ ਦੇ ਦਾਂਗੇ। ਮਿੱਤਰੋ ਦੇਖਦੇ ਦੇਖਦੇ ਕਾਠਗੜ੍ਹ ਪਹੁੰਚ ਗਏ ਚਾਹ ਪੀਣ।
ਆ ਗਈ, ਆ ਗਈ, ਆ ਕੱਢਦੇ, ਆ ਗਈ। ਆਹ ਬਸ ਬਸ, ਉਹ ਬਸ ਕਰੋ।
ਆਹ ਇੱਕ ਹੋ ਗਈ ਤੇਸੂ ਬਾਈ, ਤੇਸੂ ਆ ਇੱਥੇ ਕਾਠਗੜ੍ਹ।
ਆ ਸਾਹਮਣੇ ਦੇਸੂ ਵੀ ਆ ਗਿਆ।
ਮੈਂ ਦੇਸੂ ਜਾਣਦੇ ਸੀ?
ਤੇਸੂ ਦੇਸੂ ਦੋਏ ਆ ਗਏ।
ਇੱਥੇ ਕਾਠਗੜ੍ਹ ਪੜਿਆ ਮੈਂ, ਤੇਸੂ ਕੋ ਚਾਹ ਪੀਂਦਾ ਹੁੰਦਾ ਸੀ, ਦੇਸੂ ਕੋ। ਸਾਡਾ ਬੰਦਾ ਹੁੰਦਾ ਸੀ, ਆਪਾਂ ਕੋ ਪਹੁੰਚ ਜਾਣਾ।
ਪੜਿਆ?
ਇੱਥੇ ਪੜਿਆ ਮੈਂ 4 ਸਾਲ ਕਾਠਗੜ੍ਹ ਭਾਈ।
ਅੱਛਾ।
ਸਾਡੇ ਮਿੱਤਰ ਯਾਰੋ ਸੀ ਹੁੰਦਾ ਸੀ ਮੁੱਤ ਦਾ ਭਿੰਦੂ ਨੇ ਕਹਿਣਾ ਲਿਆ ਬਈ ਦੇਸੂ ਬਣਾ 4 ਕੱਪ। ਇੱਥੇ ਚਾਹ ਪੀਤੀ ਅਸੀਂ, ਇੱਥੇ 4-5 ਸਾਲ ਪੜਿਆ ਮੈਂ ਕਾਠਗੜ੍ਹ ਭਾਜੀ।
ਅੱਛਾ।
ਇੱਥੋਂ PhD ਕੀਤੀਆਂ ਮੈਂ।
ਉਹ
ਚਾਹ ਪੀ ਲਈ ਤੇ ਚਾਹ ਬੰਦੇ ਨੇ ਬੜੀ ਘੈਂਟ ਬਣਾਈ ਤੇ ਚਾਹ 2 ਕੱਪ ਹੋਰ ਮੰਗਾ ਲਏ, ਉਹਨਾਂ ਕੁਝ ਬਣਿਆ ਨਹੀਂ, ਹਨਾ ਵਿੱਕੀ ਭਾਈ? ਲੈ ਵੀ ਮਿੱਤਰੋ, ਚਾਹ ਚੁ ਪੀ ਕੇ ਹੁਣ ਨਿਕਲਣ ਲੱਗੇ ਆ। ਚਾਹ ਟੇਸਟੀ ਲੱਗੀ ਸੀ, 2-2 ਕੱਪ ਚਾਹ ਦੇ ਪੀ ਲਿਆ, ਐਨ ਆਨੰਦ ਆ ਗਿਆ ਤੇ ਹੁਣ ਨਿਕਲਣ ਲੱਗੇ ਮਿੱਤਰੋ। ਕਾਠਗੜ੍ਹ ਦੇਖੋ ਕਿੱਥੇ, ਰੱਤੇ ਵਾਲੇ ਕਾਠਗੜ੍ਹ ਆਏ ਚਾਹ ਪੀਣ, ਏਦਾਂ ਦੇ ਸਾਡੇ ਕੰਮ ਆ। ਲੈ ਵੀ ਮਿੱਤਰ ਪਿਆਰਿਓ, ਚਾਹ ਚੁ ਪੀ ਕੇ ਆ ਗਏ ਆ ਤੇ ਸਾਡਾ ਬਿਜ਼ਨਸ ਤਾਂ ਚੱਲਿਆ ਹੁਣ ਪਹਿਲੀ ਗੱਡੀ ਭਰ ਕੇ, ਨਾਲੇ ਮੇਨ ਠੇਕੇਦਾਰ ਆ, ਮੇਨ ਠੇਕੇਦਾਰ ਚੱਲਿਆ। ਮੈਂ ਕਿਹਾ ਭਰਾਵਾ ਸਾਨੂੰ ਵੀ ਜਾ ਲੈਣ ਦੇ, ਕਹਿੰਦਾ ਤੁਸੀਂ ਲਾਸਟ ਚ ਆਇਓ। ਸਾਡਾ ਬੀਜੇ ਬਾਈ ਠੇਕੇਦਾਰ ਆ, ਠੇਕੇਦਾਰ ਪਹਿਲਾਂ ਚੱਲਿਆ ਆਪ, ਦੇਖ ਲਓ।
ਠੇਕੇਦਾਰ ਨੂੰ ਪੁੱਛੀਏ ਕਾਹਦੇ ਪਹਿਲਾਂ ਚੱਲਿਆ ਰਹੀਏ ਨੂੰ ਪੁੱਛੀਏ। ਇਹ ਠੇਕੇਦਾਰ ਜੀ, ਤੁਸੀਂ ਪਹਿਲਾਂ ਜਾ ਰਹੇ ਆ, ਕਿਆ ਚੱਕਰ ਹੈ?
ਉਹ ਬੱਚੇ ਨਿਆਣੇ ਨੂੰ ਛੱਡ ਕੇ ਆ ਗਿਆ ਮੈਂ।
ਅੱਛਾ, ਨਿਆਣੇ ਛੱਡ ਕੇ ਮੁੜ ਕੇ ਆਉਂਗੇ?
ਹਾਂ ਹਾਂ, ਇਹਨਾਂ
ਦੇਖਦੇ ਆ, ਦੇਖਦੇ ਆ, ਰਿਕਾਰਡ ਹੁੰਦੀ ਗੱਲ, ਦੇਖਣਾ ਆਂਦੇ ਆ ਭਰਾ ਸਾਰੇ ਦੇਖਦੇ ਆ, ਦੇਖਣਾ ਬਾਬਿਓ ਉਸਤਾਦ ਸਾਡਾ ਆਂਦਾ ਮੁੜ ਕੇ।
ਨਿਆਣੇ ਨੂੰ ਲਾ ਕੇ ਆ ਗਿਆ।
ਆ ਜਾਓ, ਆ ਜਾਓ, ਆ ਜਾਓ, ਆ ਜਾਓ। ਉਸਤਾਦ ਚੱਲਿਆ ਸਾਡਾ ਪਹਿਲਾਂ, ਠੇਕੇਦਾਰ ਬੰਦਾ, ਠੇਕੇਦਾਰ ਪਹਿਲਾਂ ਚੱਲਿਆ, ਦੇਖ ਲਓ ਚੜਾਈ। ਓਕੇ ਲੱਗਦੀ ਰਿਪੋਰਟ ਯਾਰ। ਪੂਰੀ ਗੱਡੀ ਤਿਆਰ ਕਰਵਾਤੀ ਸੀ ਇਹ। ਇਹ ਚ ਨਹੀਂ ਉਹਦਾ ਕੋਈ ਕਮੀ ਹੈਗੀ, ਸਾਰੀ ਆਲਮੋਸਟ ਤਿਆਰ ਆ ਗੱਡੀ ਇਹ, ਸਾਰੀ ਆਲਮੋਸਟ ਘੈਂਟ ਲੱਗਦੀ। ਛੋਟੇ ਮਿੱਤਰੋ, ਗੱਡੀਆਂ ਸਟਾਰਟ ਕਰ ਲੀਆਂ।
ਮੂਵੀ ਵਾਲੇ ਆਇਆ ਇਹ। ਮੂਵੀ ਵਾਲੇ ਤੇਰੇ ਨਾਲ ਮੂਵੀ ਵਾਲੇ ਆ।
ਹਾਂਜੀ, ਹਾਂ ਹਾਂ,
ਬਸ ਫਿਰ ਮੂਵੀ ਵਾਲੇ ਮੈਨੂੰ ਲੈ ਕੇ ਆਣੇ ਪੈਣੇ, ਫਿਰ ਮਾੜੀ ਜਿਹੀ ਦੇਖ ਲਈ।
ਕੋਈ ਨਹੀਂ, ਕੋਈ ਨਹੀਂ। ਤੇ ਗੱਡੀਆਂ ਸਟਾਰਟ ਕਰ ਲੀਆਂ ਮਿੱਤਰੋ, ਤੇ ਚਾਰੇ ਗੱਡੀਆਂ ਸੀ। ਬੀਆ ਬਾਈ ਦਾ ਪਹਿਲਾਂ ਚੱਲ ਗਿਆ, ਕਹਿੰਦਾ ਸੀ ਮੁੜ ਕੇ ਆਉਂਗਾ, ਮੁੜ ਕੇ ਆਇਆ ਨਹੀਂ। ਤੇ ਹਵਾ ਇੰਨੀ ਕੁ ਠੰਡੀ ਚੱਲ ਰਹੀ, ਗੱਲ ਛੱਡ ਦੋ। ਤੇ ਰਾਣੀਆਂ ਕਰ ਲੀਆਂ ਸਟਾਰਟ, ਤੇ ਹੁਣ ਬਸ ਕੰਮ ਖਤਮ ਹੀ ਆ, ਫਿਨਿਸ਼ ਹੀ ਆ। ਪੈਲਸ ਵੀ ਸਾਰਾ ਖਾਲੀ ਹੋ ਗਿਆ। ਆਪਾਂ ਇੱਥੇ ਤਾਂ ਗੱਡੀਆਂ ਖੜ ਗਈਆਂ ਸੀਗੀਆਂ, ਤੇ ਆਪਾਂ ਦੋਵੇਂ ਨਿਕਲਣ ਲੱਗੇ। ਵਿੱਕੀ ਭਾਈ ਆਊ ਸਾਡੇ ਬਾਅਦ ਚੋਂ, ਸ਼ਾਇਦ ਇਕੱਠੇ ਚੱਲ ਜਾਈਏ। ਤੇ ਲੈ ਵੇ ਮਿੱਤਰ ਪਿਆਰਿਓ, ਰਾਣੀਆਂ ਦੋਵੇਂ ਸਟਾਰਟ ਕਰ ਲਈਆਂ, 74 16 ਭੈਣਾਂ ਦੋਵੇਂ। ਤੇ ਮੇਲੇ ਵਾਲੀਆਂ ਆ ਗਈਆਂ ਲੇਡੀਜ਼, ਉਹਨਾਂ ਨੂੰ ਲੈ ਕੇ ਚੱਲੇ ਆ। ਆਪਣਾ ਬਿੰਦਾ ਗਿਆ, ਬਿੰਦੇ ਨੇ ਟਰੈਕਟਰ ਖਿੱਚਿਆ ਪੂਰਾ।